ਇਹ ਹੈ ਸ਼ਹਿਰ samana ਅਤੇ ਇਹ ਹੈ ਸ਼ਹਿਰ samana ਦਾ ਤਹਿਸੀਲ ਰੋਡ ਅਤੇ ਬੱਸ ਸਟੈਂਡ ਰੋਡ, ਜਿੱਥੇ ਲੋਕ ਅਕਸਰ ਹੀ ਆਪਣੀਆਂ ਗੱਡੀਆਂ ਖੜੀਆਂ ਕਰਕੇ ਚਲੇ ਜਾਂਦੇ ਨੇ, ਜਿਸ ਕਾਰਨ samana ਦੀਆਂ ਸੜਕਾਂ ਤੇ ਅਕਸਰ ਵੱਡੇ ਵੱਡੇ ਜਾਮ ਲੱਗੇ ਰਹਿੰਦੇ ਨੇ। ਇਹਨਾਂ ਜਾਮਾਂ ਨੂੰ ਦੇਖਦੇ ਹੋਏ samana ਟ੍ਰੈਫਿਕ ਪੁਲਿਸ ਮੁਖੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਲੋਕ ਅਕਸਰ ਸੜਕਾਂ ਤੇ ਗੱਡੀਆਂ ਖੜੀਆਂ ਕਰਕੇ ਚਲੇ ਜਾਂਦੇ ਨੇ, ਜਿਸ ਕਾਰਨ ਸਾਨੂੰ ਚਲਾਨ ਕੱਟਣੇ ਪੈਂਦੇ ਨੇ ਅਤੇ ਕਈ ਵਾਰ ਪੁਲਿਸ ਅਤੇ ਲੋਕਾਂ ਦੇ ਵਿੱਚ ਮਨਮੁਟਾਵ ਵੀ ਹੁੰਦਾ ਰਹਿੰਦਾ ਹੈ ਅਤੇ ਕਈ ਵਾਰ ਸਾਨੂੰ ਗੱਡੀਆਂ ਨੂੰ ਲੌਕ ਵੀ ਕਰਨਾ ਪੈਂਦਾ ਹੈ, ਪਰ ਲੋਕ ਹਾਲੇ ਵੀ ਸੜਕਾਂ ਦੇ ਉੱਤੇ ਗੱਡੀਆਂ ਖੜੀਆਂ ਕਰਨ ਤੋਂ ਬਾਜ਼ ਨਹੀਂ ਆ ਰਹੇ, ਜਿਸ ਕਾਰਨ samana ਸ਼ਹਿਰ ਅੰਦਰ ਲਗਾਤਾਰ ਵੱਡੇ ਵੱਡੇ ਰੋਡ ਜਾਮ ਦੇਖਣ ਨੂੰ ਮਿਲਦੇ ਨੇ। ਜ਼ਰੂਰਤ ਹੈ ਲੋਕਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਦੀ ਅਤੇ ਚਾਹੀਦਾ ਹੈ ਕਿ ਗੱਡੀਆਂ ਨੂੰ ਤਰਤੀਬ ਵਾਈਜ਼ ਕਿਸੇ ਖਾਲੀ ਜਗ੍ਹਾ ਦੇ ਉੱਤੇ ਪਾਰਕ ਕਰਨ, ਜਿਸ ਨਾਲ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ। samana ਤੋਂ N W news channel ਦੇ ਲਈ ਮਹੇਸ਼ ਸ਼ੇਰਾ, samana.
ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਵਰੁਣ ਸ਼ਰਮਾ ਜੀ ਤੇ ਐਸਪੀ ਟ੍ਰੈਫਿਕ ਸਾਹਿਬ ਜੀ ਤੇ ਡੀਐਸਪੀ ਟ੍ਰੈਫਿਕ ਸਾਹਿਬ, ਇੰਸਪੈਕਟਰ ਸਾਹਿਬ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਸਾਨੂੰ ਡਿਊਟੀ ਦਿੱਤੀ ਗਈ ਆ samana ਟ੍ਰੈਫਿਕ ਨੂੰ, ਸਾਡੇ ਜਿੰਨੇ ਵੀ ਸਾਰੇ ਮੁਲਾਜ਼ਮ ਨੇ ਵਧੀਆ ਡਿਊਟੀ ਕਰ ਰਹੇ ਨੇ ਜੀ, ਪਰ ਲੋਕ ਸਾਡਾ ਸਾਥ ਨਹੀਂ ਦੇ ਰਹੇ ਜੀ। ਜਿਹੜਾ ਵੀ ਕੋਈ ਗੱਡੀ ਵਾਲਾ ਆਉਂਦਾ ਏ ਕ੍ਰਿਸ਼ਨਾ ਕ੍ਰਿਸ਼ਨਾ ਮਾਰਕੀਟ 'ਚ ਕੱਪੜਾ ਲੈਣ ਵਾਸਤੇ, ਤੇ ਉਹ ਗੱਡੀ ਰੋਡ 'ਤੇ ਹੀ ਲਾ ਕੇ ਚਲੇ ਜਾਂਦਾ ਹੈ। ਸਾਨੂੰ ਰੋ- ਲੋਕਾਂ ਦਾ ਕੋਆਪਰੇਟ ਚਾਹੀਦਾ ਜੀ।
ਤੁਹਾਡੇ ਬਾਰ-ਬਾਰ ਕਹਿਣ ਤੋਂ ਬਾਵਜੂਦ ਲੋਕ ਨਹੀਂ ਹਟ ਰਹੇ।
ਅਸੀਂ ਬਹੁਤ ਚਲਾਨ ਕਰ ਰਹੇ ਹਾਂ ਜੀ, ਘੱਟੋ ਘੱਟ ਅਸੀਂ ਪੰਜ ਸੱਤ ਚਲਾਨ ਰੋਜ਼ ਇੱਥੇ ਰੋਡ ਦੇ ਕਰ ਰਹੇ ਹਾਂ ਜੀ, ਫਿਰ ਵੀ ਲੋਕ ਨਹੀਂ ਸੁਧਰ ਰਹੇ ਜੀ, ਨਹੀਂ ਕਰ ਰਹੇ ਜੀ।
ਨਿਯਮਾਂ ਦਾ ਪਾਲਣ ਨਹੀਂ ਕਰ ਰਹੇ।